ਸੋ ਦੋਸਤੋ, ਅੱਜ ਅਸੀਂ ਪਿੰਡ ਅਵਾਦਾਨ ਵਿੱਚ ਬੈਠੇ ਹਾਂ, ਜੋ ਕਿ ਜ਼ਿਲ੍ਹਾ ਜਲੰਧਰ ਦਾ ਇੱਕ ਪਿੰਡ ਹੈ, ਔਰ ਵੱਡੀ ਗੱਲ ਇੱਥੇ ਹੈ ਕਿ ਸੰਤ ਬਾਬਾ ਮੋਤੀ ਰਾਮ ਜੀ ਇੱਕ ਸੌ ਅੱਠ ਉਹਨਾਂ ਦੇ ਦਰਬਾਰ ਦੇ ਵਿੱਚ ਅੱਜ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਤਸ਼ਰੀਫ ਲਿਆ ਰਹੀਆਂ ਨੇ, ਔਰ ਮੇਰੇ ਨਾਲ ਇਸ ਸਮੇਂ ਗੱਦੀ ਨਸ਼ੀਨ ਸੰਤ ਬਾਬਾ ਨਿਰਮਲ ਸਿੰਘ ਜੀ ਇਸ ਸਮੇਂ ਜੁੜੇ ਨੇ। ਅੱਜ ਡੇਰੇ ਦੇ ਵਿੱਚ ਆ ਕੇ ਬੜਾ ਅੱਛਾ ਲੱਗਾ ਔਰ ਲੋਕਾਂ, ਖਾਸ ਕਰਕੇ ਸੰਗਤ ਦੀ ਜੇ ਗੱਲ ਕਰੀਏ ਤੇ ਸੰਗਤ ਇਸ ਡੇਰੇ ਨਾਲ ਬੜੀ ਆਸਥਾ ਦੇ ਨਾਲ ਜੁੜੀ ਹੋਈ ਹੈ।
ਮੈਂ ਪਹਿਲਾਂ ਸਭ ਤੋਂ ਪਹਿਲਾਂ ਤੁਹਾਡਾ ਵੀ ਧੰਨਵਾਦ ਕਰਦਾ, ਜਿਹੜਾ ਤੁਸੀਂ ਬਹੁਤ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਛੋਟੇ ਜਿਹੇ ਸਥਾਨ 'ਤੇ ਆ ਕਰਕੇ ਦਾਸ ਨੂੰ ਮਾਣ ਬਖਸ਼ਿਆ, ਅਤੇ ਅੱਜ ਦਾ ਜਿਹੜਾ ਮਹਾਨ ਮਹਾਂਪੁਰਖਾਂ ਦਾ ਜੋੜ ਮੇਲਾ ਹੈ, ਸ਼੍ਰੀ ਮਾਨ ਇੱਕ ਸੌ ਅੱਠ ਸੰਤ ਬਾਬਾ ਕਾਹਨ ਦਾਸ ਮਹਾਰਾਜ ਜੀ, ਬਾਬਾ ਮੋਤੀ ਰਾਮ ਮਹਾਰਾਜ, ਜਿਨ੍ਹਾਂ ਦੇ ਸਾਲਾਨਾ ਜੋੜ ਮੇਲੇ ਦੀ ਸਭ ਸੰਗਤਾਂ ਨੂੰ ਮੈਂ ਮੁਬਾਰਕਬਾਦ ਦਿੰਦਾ, ਗੁਰੂ ਨਾਮ ਲੇਵਾ ਸੰਗਤਾਂ ਨੂੰ। ਅਤੇ ਗੁਰੂ ਜੀ ਨੇ ਕਿਰਪਾ ਕੀਤੀ ਹੈ। ਇਹ ਅੱਜ ਬਾਬਾ ਕਾਹਨ ਦਾਸ ਜੀ ਦਾ ਜਿਹੜਾ ਦਿਹਾੜਾ ਹੈ, ਬਹੁਤ ਪੁਰਾਣਾ ਹੋ ਚੁੱਕਾ ਆ, ਸਦੀ ਦੇ ਲਾਗੇ ਪਹੁੰਚ ਗਿਆ, ਬਿਆਸੀ ਸਾਲ ਹੋ ਗਏ।
ਵਾਹ ਜੀ ਵਾਹ। ਅੱਛਾ ਬਾਬਾ ਜੀ, ਜੇ ਸੰਗਤ ਦੀ ਗੱਲ ਕਰੀਏ ਤੇ ਸੰਗਤ ਦਾ ਇਸ ਸਥਾਨ ਦੇ ਨਾਲ ਬੜਾ ਲਗਾਵ ਹੈ। ਮੈਂ ਲੋਕਾਂ ਨਾਲ, ਸੰਗਤ ਨਾਲ ਗੱਲਬਾਤ ਕੀਤੀ ਹੈ ਔਰ ਕੀ ਚੇਂਜਸ ਨਜ਼ਰ ਆ ਰਹੀ ਹੈ ਸੰਗਤ ਦੇ ਵਿੱਚ? ਪਹਿਲੀ ਸੰਗਤ ਜਦੋਂ ਤੁਸੀਂ ਕਹਿੰਦੇ ਕਿ ਬਿਆਸੀ ਸਾਲ ਹੋ ਚੁੱਕੇ, ਉਸ ਵੇਲੇ ਵੀ ਤੁਸੀਂ ਸੰਗਤ ਨਾਲ ਜੁੜੇ ਸੀ, ਅੱਜ ਵੀ ਜੁੜੇ ਹੋ, ਕੀ ਚੇਂਜਸ ਨਜ਼ਰ ਆ ਰਹੀ ਹੈ?
ਮੈਂ ਜੋ ਦੇਖਿਆ ਆਪਣੇ ਜੀਵਨ ਕਾਲ ਦੌਰਾਨ, ਮੈਂ ਜੋ ਦੇਖਿਆ, ਸਾਡੇ ਇਹ ਸਾਰਾ ਜਿਹੜਾ ਇਲਾਕਾ ਆ ਉਹ ਬਾਬਾ ਜੀ ਨਾਲ ਬਹੁਤ ਪਿਆਰ ਕਰਦੇ ਸੀ। ਸੰਗਤਾਂ ਤੁਰ ਤੁਰ ਕੇ ਰਾਤਾਂ ਨੂੰ ਬੱਚਿਆਂ ਨੇ ਇੱਥੇ ਵਾਹਣ ਹੁੰਦੇ ਸੀ ਖੇਤ ਅਤੇ ਉਹਨਾਂ ਨੇ ਖੇਤਾਂ ਦੇ ਵਿੱਚ ਹੀ ਆਪਣੇ ਵਾਹਣਾਂ 'ਚ ਸੌਂ ਜਾਣਾ, ਸਵੇਰ ਨੂੰ ਉੱਠ ਕੇ ਚੱਲ ਜਾਣਾ, ਫਿਰ ਮੁੜ ਕੇ ਆ ਜਾਣਾ, ਅਤੇ ਫਿਰ ਉਹਨਾਂ ਨੇ ਆ ਕੇ ਸੇਵਾ ਕਰਨੀ।
ਜੀ,
ਅਤੇ ਬਜ਼ੁਰਗਾਂ ਨੇ, ਬੀਬੀਆਂ ਨੇ ਰਾਤ ਨੂੰ ਆ ਜਾਣਾ ਲੰਗਰ ਪਕਾਉਣ ਵਾਸਤੇ, ਅਤੇ ਉਹਨਾਂ ਨੇ ਨਾਲ ਆਟਾ ਗੁੰਨ੍ਹਣ ਵਾਲੇ ਆਪਣੇ ਕੋਲ ਲੈ ਕੇ ਆਉਣਾ। ਮੇਰੇ ਕੋਲ ਵੱਡੀ ਇੱਕ ਪ੍ਰੋਬਲਮ ਸੀ ਬਹੁਤ ਵੱਡੀ, ਮੇਰੇ ਕੋਲ ਭਾਂਡੇ ਹੈ ਨਹੀਂ ਸੀ, ਮੈਂ ਗਰੀਬ ਜਿਹਾ ਬੰਦਾ ਸੀ, ਅਤੇ ਭਾਂਡੇ ਵੀ ਲੈ ਕੇ ਆਉਣੇ ਉਹਨਾਂ ਨੇ, ਫਿਰ ਉਹ ਲੈ ਕੇ ਜਾਣੇ।
ਵਾਹ ਜੀ ਵਾਹ।
ਭਾਂਡੇ ਲਿਆਉਣੇ ਆਪ, ਤਵੀਆਂ ਲਿਆਉਣੀਆਂ ਰੋਟੀ ਪਕਾਉਣ ਵਾਲੀਆਂ। ਮੇਰੇ ਕੋਲ ਕੋਈ ਚੀਜ਼ ਨਹੀਂ ਹੁੰਦੀ ਸੀ, ਨਾ ਮੇਰੇ ਕੋਲ ਕੋਈ ਭਾਂਡੇ ਸੀ, ਨਾ ਮੇਰੇ ਕੋਲ ਕੋਈ ਰੋਟੀ ਪਕਾਉਣ ਲਈ ਸੀ ਤਵੀ, ਨਾ ਕੁਛ। ਉਹ ਸਾਰਾ ਸਮਾਨ ਸੰਗਤਾਂ ਲਿਆਉਣਾ, ਕਦੀ ਰਾਮਪੁਰ ਦੀ ਸੰਗਤ ਨੇ ਲੈ ਕੇ ਆਉਣਾ, ਕਦੀ ਕਾਦੀਆਂ ਤੋਂ ਸੰਗਤ ਨੇ ਲੈ ਕੇ ਆਉਣਾ। ਮੈਂ ਜਿਹਨੂੰ ਬੇਨਤੀ ਕਰਨੀ ਉਹਨੇ ਸਮਾਨ ਛੱਡ ਜਾਣਾ, ਲੈ ਜਾਣਾ।
ਸੋ ਦੋਸਤੋ, ਇਸ ਸਮੇਂ ਮੇਰੇ ਨਾਲ ਗੱਦੀ ਨਸ਼ੀਨ ਸੰਤ ਬਾਬਾ ਨਿਰਮਲ ਸਿੰਘ ਜੀ ਜੁੜੇ ਸਨ, ਜਿਨ੍ਹਾਂ ਨੇ ਡੇਰੇ ਦੇ ਇਤਿਹਾਸ ਬਾਰੇ ਦੱਸਿਆ ਔਰ ਖਾਸ ਕਰਕੇ ਉਸ ਵੇਲੇ ਜਦੋਂ ਸਿਰਫ ਤਾਂ ਸਿਰਫ ਇੱਥੇ ਖੇਤ ਹੀ ਹੋਇਆ ਕਰਦੇ ਸੀ ਤਾਂ ਸੰਗਤਾਂ ਕਿੰਨੀ ਆਸਥਾ ਦੇ ਨਾਲ ਘਰਾਂ ਚੋਂ ਲੰਗਰ ਬਣਾ ਕੇ ਜਾਂ ਇੱਥੇ ਤਿਆਰ ਕਰ ਲੈਣਾ, ਬਰਤਨ ਲਿਆ ਕੇ, ਸਾਰਾ ਹੀ ਇੱਕ ਪਿਆਰ ਦੀ ਨਿਸ਼ਾਨੀ ਹੈ। ਸੋ ਬਹੁਤ ਬਹੁਤ ਮਿਹਰਬਾਨੀ ਜੀ, ਤੁਸੀਂ ਗੱਲਬਾਤ ਕੀਤੀ, ਸ਼ੁਕਰੀਆ।